ਕੀ ਮਾਹੌਲ ਹੈ ਇੱਥੇ?
ਖੁੱਡੀਆਂ ਤਾਂ ਬਹੁਤ ਨਰਮ ਬੰਦਾ, ਕੋਲੇ ਤਾਂ ਗਏ ਨਹੀਂ, ਦੇਖਿਆ ਨਹੀਂ, ਮਿਲੇ ਨਹੀਂ, ਜਾਣੀ ਦੱਸਣ ਦੇ ਮੁਤਾਬਕ ਦੱਸਦਾ ਜੀ ਬਹੁਤ ਨਰਮ ਤੇ ਚੰਗਾ ਪਰਿਵਾਰ।
ਹੂੰ ਖੁੱਡੀਆਂ ਦਾ ਕੀ ਮਾਹੌਲ ਹੈ ਇੱਥੇ?
ਖੁੱਡੀਆਂ ਦਾ ਬਹੁਤ ਵਧੀਆ ਮਾਹੌਲ ਹੈ ਜੀ, ਨਰਮ ਬੰਦਾ ਹੈ, ਬਾਕੀ ਬਾਤੇ ਤੋਂ ਗੱਲ।
ਕਿਵੇਂ? ਹੂੰ
ਨਾ, ਕਾਂਗਰਸ ਨੇ ਕੁਝ ਨਹੀਂ ਕਰਿਆ ਜੀ ਪੰਜ ਸਾਲ।
ਅੱਛਾ, ਗੱਲਾਂ ਹੀ ਰਹੀਆਂ ਤੇ
ਹਾਂ, ਜਮਾਂ ਖਤਮ ਹੀ ਰਿਹਾ, ਗੱਲਾਂ ਹੀ ਸੀ ਉਹਨਾਂ ਦੀਆਂ ਵੀ ਜਮਾਂ।
ਫੁੱਲ ਆਉਂਦੀ ਆ ਮੋਟਰਾਂ ਵਾਲੇ ਨਾਲੇ ਘਰਾਂ ਵਾਲੇ।
ਵੀ ਨਜ਼ਾਰਾ ਹੈਗਾ ਕੁਛ?
ਸਾਡੇ ਜੀ ਜਮਾ ਗਰੀਬ ਘਰ ਦਾ ਸੀ ਪੁੱਤ, ਬਿਨਾਂ ਪੈਸੇ ਤੋਂ।
ਅੱਛਾ
ਪਹਿਲਾਂ ਤਾਂ ਪੈਸਾ ਚੱਲਦਾ ਸੀ ਕਾਂਗਰਸ ਦਾ।
ਅੱਛਾ,
ਹਾਂ,
ਕਿਹਦਾ ਕੰਮ ਸਹੀ ਲੱਗਦਾ ਹੈ?
ਆਮ ਪਾਰਟੀ ਦਾ ਬਿੱਲਾਂ ਨੇ ਮਾਰ ਰੱਖਿਆ, ਛੱਤੀ ਛੱਤੀ ਹਜ਼ਾਰ ਸਾਲ ਦਾ ਇੱਕ ਘਰ ਨੂੰ ਬਿੱਲ ਆਉਂਦਾ ਸੀ।
ਕਿਉਂ? ਹੂੰ
ਸਾਨੂੰ ਤਾਂ ਸਭ ਤੋਂ ਵਧੀਆ ਲੱਗਿਆ ਜੀ ਆਮ ਪਾਰਟੀ ਦਾ।
ਵਧੀਆ ਮਾਹੌਲ ਲੱਗਦਾ ਜੀ ਆਮ ਪਾਰਟੀ ਦਾ।
ਕਿਹਦਾ ਹੈ?
ਕਾਂਗਰਸ ਤਾਂ ਖਤਮ ਆ, ਕਾਂਗਰਸ ਸਾਡੇ ਨਿਗਾਹ 'ਚ ਤਾਂ ਕੰਮ ਹੀ ਨਹੀਂ ਕੀਤਾ।
ਲੋਕ ਸਭਾ ਚੋਣਾਂ ਨੇ ਤਾਂ ਲੋਕਾਂ ਤੋਂ ਜਾਣਦੇ ਆਂ ਵੀ ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਿਆ ਤੇ ਇਸ ਵਾਰ ਫਤਵਾ ਕਿਹਨੂੰ ਦੇਣਗੇ ਤੇ ਕਿਹੜੀ ਪਾਰਟੀ ਨੇ ਪੰਜਾਬ ਵਸਾਇਆ ਤੇ ਕਿਹਨੇ ਲੁੱਟਿਆ, ਸਾਰੀ ਗੱਲਬਾਤ ਕਰਦੇ ਆਂ। ਮਾਨਸਾ ਦੇ ਪਿੰਡ ਕਰਮਗੜ੍ਹ ਔਤਾਂਵਾਲੀ ਪਹੁੰਚੇ ਆਂ, ਸੱਥ ਦੇ ਵਿੱਚ ਤਾਸ਼ ਖੇਡੀ ਜਾਂਦੇ ਸੀ ਬਾਈ, ਗੱਲਬਾਤ ਕਰਦੇ ਆਂ ਹੁਣ ਜਾਣਦੇ ਆਂ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਬਾਈ?
ਸਤਿ ਸ਼੍ਰੀ ਅਕਾਲ ਬਾਈ। ਬਾਈ ਗੁਰਜਿੰਦਰ ਸਿੰਘ ਜੀ।
ਰਜਿੰਦਰ ਜੀ, ਕੀ ਲੱਗਦਾ ਫਿਰ ਵੀ ਹੁਣ ਚੋਣਾਂ ਦਾ ਕੀ ਮਾਹੌਲ ਬਣਿਆ ਪਿਆ?
ਮਾਹੌਲ ਤਾਂ ਜੀ ਪੂਰਾ ਗਰਮੀ ਹੈ, ਟੱਕਰ ਹੈ ਜੀ ਪੂਰੀ ਫੁੱਲ ਜਮਾ।
ਹੂੰ ਅੱਛਾ, ਤੇ ਕਿਹੜੀ ਪਾਰਟੀ ਦਾ ਹੁਣ ਤੱਕ ਕੰਮ ਵਧੀਆ ਲੱਗਿਆ?
ਕੰਮ ਤਾਂ ਜੀ ਜਿਹੜੀ ਪਾਰਟੀ ਹੁੰਦੀ ਸਾਰੀ ਵਧੀਆ ਕਰਦੇ ਆ।
ਹੂੰ
ਅਸੀਂ ਆਪਦੀ ਜਾਤੀ ਤੌਰ ਤੇ ਅਕਾਲੀ ਦਲ ਨਾਲ ਸੰਬੰਧਿਤ ਹਾਂ ਜੀ।
ਅੱਛਾ, ਤੇ ਅ, ਜੇ ਆਪਾਂ ਹੁਣ ਦੀ ਗੱਲ ਕਰੀਏ ਤਾਂ ਕੋਈ ਸਹੂਲਤਾਂ ਮਿਲੀਆਂ ਪਿੰਡ ਪਾਰਟੀ ਵੱਲੋਂ ਜਾਂ ਗੱਲਾਂ ਹੀ ਨੇ ਸਿਰਫ?
ਹਾਂਜੀ, ਸਹੂਲਤਾਂ ਮਿਲੀਆਂ ਵੀ ਨੇ ਜੀ ਲੋੜ ਮੁਤਾਬਕ, ਜਿਵੇਂ ਜਿੰਨੇ ਵਾਅਦੇ ਕਰੇ ਸਿੱਧੇ ਪੂਰੇ ਵੀ ਹੋਏ, ਵਿੱਚ ਰਹਿੰਦੇ ਵੀ ਹੈ ਉਸ ਹਿਸਾਬ ਨਾਲ।
ਹੂੰ ਹੂੰ ਤੇ ਕੀ ਕੀ ਸਹੂਲਤ ਪਿੰਡਾਂ ਦੇ ਵਿੱਚ ਹੋਈ ਹੈ?
ਪਿੰਡਾਂ ਦੇ ਵਿੱਚ ਹੀ ਹਜੇ ਤੱਕ ਤਾਂ ਜਿਵੇਂ ਗਰਾਊਂਡ ਗਰੂੰਡ ਬਣਿਆ ਜੀ ਵਧੀਆ,
ਹੂੰ
ਬਸ ਇਹੀ ਚੀਜ਼ਾਂ ਬਣੀਆਂ ਜੀ।
ਅੱਛਾ, ਭਗਵੰਤ ਮਾਨ ਹਰੇਕ ਸਟੇਜ ਤੇ ਕਹਿੰਦੇ ਵੀ ਲਾਈਟ ਪਿੰਡਾਂ 'ਚ ਆਮ ਕਰਤੀ, ਬਿੱਲ ਫ੍ਰੀ ਹੋ ਗਿਆ, ਇਹੋ ਜਿਹਾ ਕੁਝ ਹੈਗਾ ਕਿ ਗੱਲਾਂ 'ਚ ਹੀ ਹੈ ਕੰਮ?
ਨਹੀਂ, ਬਿੱਲ ਫਰੀ ਵੀ ਆਉਂਦਾ ਜੀ, ਕਈਆਂ ਦਾ ਆਉਂਦਾ ਵੀ ਹੈ।
ਅੱਛਾ
ਹੁਣ ਜਿਹਦੇ ਜ਼ਿਆਦਾ ਮੱਚਦੀ ਹੈ ਉਹਨੂੰ ਤਾਂ ਫਿਰ ਫਰੀ ਵੀ ਨਹੀਂ ਆਉਂਦਾ।
ਅੱਛਾ, ਤੇ ਮੋਟਰਾਂ ਮੋਟਰਾਂ ਵਾਲਾ ਸਿਸਟਮ ਹੈ ਹੀ?
ਹਾਂ, ਮੋਟਰਾਂ ਵਾਲਾ ਠੀਕ ਹੈ, ਹਾਂ ਲਾਈਟ ਵਧੀਆ ਰਹੀ ਜੀ।
ਅੱਛਾ, ਕਾਂਗਰਸ ਦੇ ਕੰਮ ਸਹੀ ਨਹੀਂ ਲੱਗੇ?
ਨਾ, ਕਾਂਗਰਸ ਨੇ ਕੁਛ ਨਹੀਂ ਕਰਿਆ ਜੀ ਪੰਜ ਸਾਲ।
ਅੱਛਾ, ਗੱਲਾਂ ਹੀ ਰਹੀਆਂ।
ਹਾਂ, ਜਮਾਂ ਖਤਮ ਹੀ ਰਿਹਾ, ਗੱਲਾਂ ਹੀ ਸੀ ਉਹਨਾਂ ਦੀਆਂ ਵੀ ਜਮਾਂ।
ਤੇ ਇਸ ਵਾਰ ਟੱਕਰ ਕਿਹਦੀ ਸਮਝਦੇ ਆਪਸ 'ਚ?
ਟੱਕਰ ਖੁੱਡੀਆਂ ਦੀ ਤੇ ਹਰਸਿਮਰਤ ਕੌਰ ਦੇ ਲੱਗਦਾ ਜੀ।
ਅੱਛਾ, ਪੂਰਾ ਮੁਕਾਬਲਾ ਖਸ ਫਸਮਾ।
ਹਾਂ, ਪੂਰਾ ਫਸਵਾਂ ਮੁਕਾਬਲਾ।
ਅੱਛਾ, ਕਾਂਗਰਸ ਦਾ ਨਹੀਂ ਹੈਗਾ ਨੰਬਰ ਵਿੱਚ।
ਨਹੀਂ, ਕਾਂਗਰਸ ਦਾ ਹਜੇ ਤੱਕ ਤਾਂ ਕੋਈ ਨਹੀਂ, ਬਾਕੀ ਆਉਣ ਵਾਲੇ ਟਾਈਮ 'ਚ ਦੇਖੋ ਕੋਈ ਫੇਰ ਬਦਲ ਹੁੰਦਾ ਹੈ, ਹਜੇ ਤੱਕ ਤਾਂ ਕੋਈ ਨਹੀਂ ਲੱਗਦਾ ਜੀ।
ਅੱਛਾ ਅੱਛਾ, ਬਾਬਾ ਜੀ ਕੀ ਨਾਮ ਹੈ?
ਚੰਗਾ ਸਿੰਘ ਇਸੇ ਨਾਲ ਹੀ ਗੱਲਬਾਤ ਕਰਦਾ।
ਅੱਛਾ, ਅ, ਅ, ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ ਹੁਣ ਤੱਕ?
ਸਾਰੀਆਂ ਦੀ ਸਾਨੂੰ ਤਾਂ ਵਧੀਆ ਲੱਗਦਾ।
ਕੋਈ ਜਾਂਚ ਜਾਂਦੀ ਹੁੰਦੀ ਹੈ ਦਿਲ ਨੂੰ?
ਪਰ ਆਹ ਪਾਰਟੀ ਜਿਹੜੀ ਹੈਗੀ ਇਹਨੇ ਵਧੀਆ ਕੰਮ ਕਰੀ ਜਾਂਦੇ।
ਕੀ ਕੰਮ ਕਰੇ ਆ?
ਆਹੀ ਖਾਲਾ ਖੱਬਿਆਂ ਦੇ ਪੂਰੇ ਕੰਮ ਦੇ ਤੇ ਹੋਰ ਜਿਹੜਾ ਹੈ ਮੁੰਡਾ ਕਹਿੰਦਾ ਗਰਾਊਂਡ ਗਰੂੰਡ ਬਣਾਤੇ, ਵਧੀਆ ਕੰਮ ਲੱਗਿਆ ਸਾਨੂੰ ਤਾਂ।
ਹੂੰ ਮੋਟਰਾਂ ਦੀ ਲਾਈਟ ਪੂਰੀ ਆਉਂਦੀ ਹੈ
ਫੁੱਲ ਆਉਂਦੀ ਆ ਮੋਟਰਾਂ ਵਾਲੇ ਨਾਲੇ ਘਰਾਂ ਵਾਲੇ।
ਵੀ ਨਜ਼ਾਰਾ ਹੈਗਾ ਕੁਛ ਕੀ ਗੱਲਾਂ ਨੇ?
ਵਾਧੂ ਬਾਹਲਾ ਨਜ਼ਾਰਾ ਮੋਟਰਾਂ ਦਾ ਤੇ ਲਾਈਟ ਦਾ।
ਅੱਛਾ, ਜਿਵੇਂ ਕਹਿੰਦੇ ਆ ਵੀ ਨੌਕਰੀਆਂ ਬਿਨਾਂ ਸਿਫਾਰਸ਼ ਤੋਂ ਮਿਲੀਆਂ, ਹੈਗਾ ਲੱਗਿਆ ਕੋਈ ਪਿੰਡ 'ਚ?
ਹਾਂ, ਲੱਗਿਆ ਸਾਡੇ ਜੀ ਜਮਾ ਗਰੀਬ ਘਰ ਦਾ ਸੀ ਪੁੱਤ, ਬਿਨਾਂ ਪੈਸੇ ਤੋਂ ਜਮਾ।
ਅੱਛਾ, ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਤਾਂ ਪੈਸਾ ਚੱਲਦਾ ਸੀ ਜੀ ਕਾਂਗਰਸ ਦਾ।
ਅੱਛਾ।
ਹਾਂ,
ਤੇ ਅ, ਜੇ ਆਪਾਂ ਕਹੀਏ ਵੀ ਬਦਲਾਅ ਜਿਹੜਾ ਲਿਆਂਦਾ ਸੀ ਲੋਕਾਂ ਨੇ, ਰਾਸ ਆਇਆ ਕਿਤੇ?
ਆ ਫਾਇਦਾ ਬਹੁਤ ਹੋਇਆ ਜੀ, ਬਹੁਤ ਹੋਇਆ।
ਹੈ ਜੀ?
ਲੜਾਈ ਕੋਲ ਹਟ ਗਈ
ਅੱਛਾ।
ਬੰਦੇ, ਲੜਾਈ ਕੋਲ ਹਟ ਗਏ, ਥਾਣੇ ਟੱਪਿਆਂ ਜਾਣੋਂ ਹਟ ਗਏ।
ਅੱਛਾ।
ਇੰਨਾ ਹੀ ਬਹੁਤ ਹੈ ਸਾਨੂੰ ਹੋਰ ਕੀ।
ਅੱਛਾ, ਇਸ ਵਾਰ ਟੱਕਰ ਕਿਹਦੀ ਸਮਝਦੇ ਹੋ ਫਿਰ?
ਟੱਕਰ ਤਾਂ ਬਸ ਖੁੱਡੀਆਂ ਦੇ ਤੇ ਇਹਦੀ ਹੈ ਸਿਮਰਜੀਤ ਦੀ।
ਖੁੱਡੀਆਂ ਨੂੰ ਮਿਲੇ ਹੋ ਤੁਸੀਂ?
ਆ ਕੇ ਗਏ ਸਾਡੇ ਪਿੰਡ।
ਕਿਵੇਂ ਦਾ ਬੰਦਾ ਹੈ?
ਠੀਕ ਹੈ ਜੀ ਬੰਦਾ, ਠੀਕ ਹੈ, ਸਾਰੇ ਠੀਕ ਹੈ, ਦੋਨੇ ਠੀਕ ਹੈ।
ਹੈ? ਅੱਛਾ, ਇਹ ਅ, ਗੁਰਮੀਤ ਖੁੱਡੀਆਂ ਅ, ਦੀ ਗੱਲ ਕਰੀਏ ਤਾਂ ਪਹਿਲਾਂ ਪਿੱਛੇ ਵੀ ਅ, ਜਿਹੜਾ ਵੱਡੇ ਬਾਦਲ ਸਾਹਿਬ ਨੂੰ ਹਰਾਇਆ ਹਨਾ, ਤਾਂ ਕੀ ਲੱਗਦਾ ਵੀ ਇਸ ਵਾਰ ਮੈਚ ਫਸਵਾ ਪੂਰਾ ਹੈ?
ਹੂੰ। ਪੂਰਾ ਫਸਣਾ ਜੀ, ਫਸਣਾ।
ਅੱਛਾ, ਤੇ ਕਾਂਗਰਸ ਦਾ ਹੈਗਾ ਕੁਛ?
ਕਾਂਗਰਸ ਦਾ ਤੇ ਮੁੰਡੇ ਵਾਲੀ ਗੱਲ ਹੈਗੀ, ਆਉਣ ਵਾਲੇ ਪਤਾ ਲੱਗੂ, ਹੁਣ ਕੁਛ ਨਹੀਂ।
ਤੇ ਭਾਜਪਾ ਦਾ ਪਿੰਡਾਂ 'ਚ ਕੁਛ ਹੈਗਾ ਮਾਹੌਲ?
ਨਾ ਭਾਜਪਾ ਦਾ ਸਾਡੇ ਤਾਂ ਭੋਰਾ ਨਹੀਂ ਨਾ।
ਜਮਾ ਵੀ ਨਹੀਂ? ਅੱਛਾ, ਅ, ਬਾਬਾ ਜੀ ਕੀ ਨਾਮ ਹੈ?
ਨੇਤਰ ਸ਼ਰਮਾ।
ਨੇਤਰ ਜੀ, ਅ, ਧਰਮ ਦੇ ਨਾਂ ਤੇ ਰਾਜਨੀਤੀ ਹੋਣੀ ਚਾਹੀਦੀ ਹੈ?
ਤੇ ਹੋਰ ਧਰਮ ਦੇ ਨਾਂ ਤੇ ਹੁੰਦੀ ਹੁਣ ਇਹ? ਆਹ ਧਰਮ ਦੇ ਨਾਂ ਤੇ ਲੜਾ ਕੇ ਰਾਜਨੀਤੀ ਕਰਦੇ ਆ, ਹੋਣੀ ਨਹੀਂ ਚਾਹੀਦੀ।
ਅੱਛਾ ਜੀ।
ਆਹ ਕੰਮਾਂ ਦੇ ਨਾਂ ਤੇ ਹੋਣੀ ਚਾਹੀਦੀ ਹੈ।
ਹੋਣੀ ਨੀ ਚਾਹੀਦੀ। ਲੱਗਦਾ ਨਹੀਂ ਵੀ ਚੋਣਾਂ ਅੱਡ ਤੇ ਧਰਮ ਅੱਡ ਹੋਣਾ ਚਾਹੀਦਾ?
ਅੱਡ ਹੋਣਾ ਚਾਹੀਦਾ, ਅੱਡ ਹੋਣਾ ਚਾਹੀਦਾ।
ਤੇ ਕਿਉਂ ਫਿਰ ਅ, ਗੱਲਾਂ ਚ ਆਉਂਦੇ ਆ ਲੋਕ?
ਗੱਲਾਂ ਫਿਰ ਅਨਪੜ੍ਹਤਾ, ਅਨਪੜ੍ਹਤਾ ਪੁਰਾਣੇ ਬੰਦੇ ਬਹੁਤ ਬਹੁਤ ਜ਼ਿਆਦਾ।
ਹਾਂਜੀ, ਹੁਣ ਜਾਗਰੂਕ ਹੋਏ ਆ ਲੋਕ ਪਹਿਲਾਂ ਨਾਲੋਂ? ਸਿਆਣੇ ਹੋ ਗਏ?
ਹੁਣ ਤਾਂ ਅੱਸੀ ਪਰਸੈਂਟ ਲੋਕ ਸਿਆਣੇ ਆ ਜੀ। ਦਸ ਆਮ ਪਾਰਟੀ ਦਾ ਕੰਮ ਵਾਲੇ ਕਰੇ, ਜਿੰਨੇ ਵਾਅਦੇ ਕਰੇ ਆ ਆ ਸੱਤਰ ਪਰਸੈਂਟ ਪੂਰੇ ਕਰਤੇ।
ਕਿਹਦਾ ਕੰਮ ਸਹੀ ਲੱਗਦਾ ਹੈ? ਕਿਉਂ? ਹੂੰ।
ਬਿਜਲੀ ਦਾ ਸਾਨੂੰ ਵੱਧ ਲੋੜ ਬਿਜਲੀ ਦੀ ਹੈ, ਸਾਡੀ ਪੂਰੀ ਹੈ, ਸਮਝ ਗਏ?
ਅੱਛਾ।
ਬਿੱਲ ਸਾਨੂੰ ਆਉਂਦਾ ਨੀ, ਸਾਨੂੰ ਬਿੱਲਾਂ ਨੇ ਮਾਰ ਰੱਖਿਆ। ਛੱਤੀ ਛੱਤੀ ਹਜ਼ਾਰ ਸਾਲ ਦਾ ਇੱਕ ਘਰ ਨੂੰ ਬਿੱਲ ਆਉਂਦਾ ਸੀ, ਉਹ ਸਾਡਾ ਮਾਫ ਹੈ, ਜ਼ੀਰੋ ਬਿੱਲ ਆਉਂਦਾ।
ਹੂੰ।
ਇਹ ਚੰਗਾ ਹੋਰ ਕੀ ਹੈ ਇਹਨੂੰ?
ਅੱਛਾ। ਅੱਛਾ, ਖੁੱਡੀਆਂ ਦਾ ਕੀ ਮਾਹੌਲ ਹੈ ਇੱਥੇ?
ਖੁੱਡੀਆਂ ਤਾਂ ਬਹੁਤ ਨਰਮ ਬੰਦਾ, ਕੋਲੇ ਤਾਂ ਗਏ ਨਹੀਂ, ਦੇਖਿਆ ਨਹੀਂ, ਮਿਲੇ ਨਹੀਂ, ਯਾਨੀ ਦੱਸਣ ਦੇ ਮੁਤਾਬਕ ਦੱਸਦਾ ਵੀ ਬਹੁਤ ਨਰਮ ਤੇ ਚੰਗਾ ਪਰਿਵਾਰ ਹੈ।
ਹੂੰ। ਹੂੰ।
ਹਾਂ, ਬੇਦਾਗ ਪਰਿਵਾਰ ਹੈ।
ਅੱਛਾ, ਤੇ ਅ, ਜੇ ਆਪਾਂ ਗੱਲ ਕਰੀਏ ਵੀ ਹੋਰ ਪਾਰਟੀਆਂ ਨੇ ਜਿਹੜੇ, ਜਿਵੇਂ ਅਕਾਲੀ ਦਲ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਵੀ ਪੰਜਾਬ ਤਾਂ ਲੁੱਟਿਆ ਭਗਵੰਤ ਮਾਨ ਨੇ, ਤੁਸੀਂ ਕਹਿੰਦੇ ਸੱਤਰ ਪਰਸੈਂਟ ਕੰਮ ਕਰਤੇ ਕੋਈ।
ਹਾਂ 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 ਭਗਵਾਨ ਨਾ ਉਹ ਤਾਂ ਫਿਰ ਕਹਿਣਗੇ ਦੂਜਾ ਤੇ ਦੂਜੇ ਨੂੰ ਨਿੰਦਦੇ ਹੀ ਹੈ।
ਹੂੰ।
ਹੈਂ, ਲੁੱਟਿਆ ਨਾ ਅਜੇ ਤੱਕ ਕੁਛ ਨਹੀਂ ਲੁੱਟਿਆ, ਇੱਕ ਰੁਪਈਆ ਨਹੀਂ ਲੱਗਾ ਕਿਤੇ ਸਾਡਾ।
ਅੱਛਾ, ਲੁੱਟਿਆ ਕਿਹਨੇ ਪੰਜਾਬ?
ਹਾਂ, ਇੱਕ ਰੁਪਈਆ ਪੰਜਾਬ ਕਾਂਗਰਸ ਨੇ, ਅਕਾਲੀਆਂ ਨੇ
ਅੱਛਾ,
ਲੁੱਟਿਆ।
ਤੇ ਵਸਾ ਕੌਣ ਸਕਦਾ ਹੈ? ਕਿਹੜੀ ਪਾਰਟੀ ਲੱਗਦੀ ਹੈ?
ਆਹੀ ਬਾ- ਆਹੀ ਪਾਰਟੀ ਵਸਾ ਸਕਦੀ, ਆਹੀ ਪਾਰਟੀ ਵਸਾ ਸਕਦੀ।
ਹੈ ਜੀ? ਅੱਛਾ।
ਦੇਖਾਂਗੇ ਆ ਪੰਜ ਸਾਲ ਚ ਪਤਾ ਲੱਗ ਜੂ ਆਪਾਂ ਨੂੰ, ਪੰਜ ਸਾਲ ਚ ਪਤਾ ਲੱਗ ਜੂ ਨਾ ਜੇ ਕੰਮ ਕਰੇ, ਵਧੀਆ ਕੰਮ ਕਰੇ, ਗਾਹਾਂ ਨੂੰ ਆਜੂ।
ਹਾਂ। ਹੂੰ। ਉਹ ਤਾਂ ਉਹ ਤਾਂ ਲੋਕ ਕਹਿੰਦੇ ਵੀ ਅ, ਹਜੇ ਬੀਬੀਆਂ ਨੂੰ ਹਜ਼ਾਰ ਰੁਪਏ ਨਹੀਂ ਦਿੱਤਾ ਹੈ।
ਦੇਊਗਾ, ਲਾਜ਼ਮੀ ਦੇਊਗਾ, ਗਰੰਟੀ ਹੈ।
ਅੱਛਾ।
ਇੰਨੀ ਛੇਤੀ ਯਾਰ ਕਿੱਥੇ ਹੁੰਦੇ ਹੁੰਦੇ ਨੇ ਕੰਮ?
ਅੱਛਾ, ਇੱਕ ਇੱਕ ਗੱਲ ਬੜੀ ਦੇਖਣ ਨੂੰ ਮਿਲਦੀ ਹੈ, ਪਿੰਡਾਂ ਦੇ ਲੋਕ ਵਕੀਲ ਬਣ ਜਾਂਦੇ ਭਗਵੰਤ ਮਾਨ ਦੇ ਵੀ, ਤੁਸੀਂ ਕਿਹਾ ਹੁਣ ਦਊਗਾ, ਕਈ ਲੋਕ ਕਹੀ ਜਾਂਦੇ ਦਿੰਦਾ ਨਹੀਂ, ਲਾਰੇ ਲਾਈ ਜਾਂਦਾ ਹੈ।
ਹੂੰ ਨਹੀਂ ਨਹੀਂ ਦੇਊਗਾ, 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 ਹੌਲੀ ਹੌਲੀ ਕੰਮ ਹੁੰਦੇ ਨਾ।
ਅੱਛਾ।
ਵੱਡਾ ਨਾ ਪੰਜਾਬ ਪਰਿਵਾਰ ਨਹੀਂ ਸਮਝਦਾ ਯਾਰ ਕਿਸੇ ਤੋਂ।
ਹਾਂ।
ਐਡਾ ਵੱਡਾ ਪੰਜਾਬ ਕਿੱਥੇ ਸਾਹਮਣਾ, ਸੱਤਰ ਸਾਲਾਂ ਦਾ ਖਰਾਬ ਹੋਇਆ ਮਾਹੌਲ ਖਰਾ ਲੋਟ ਕਰਨਾ ਹੈ।
ਹੂੰ।
ਦੇਊਗਾ, ਸਾਰਾ ਕੁਛ ਕਰੂ, ਜਿੰਨੇ ਵਾਅਦੇ ਕਰੇ ਸਾਰੇ ਕਰੂ।
ਅੱਛਾ, ਕਰੂਗਾ। ਅੱਛਾ, ਬਾਈ ਜੀ ਕੀ ਨਾਮ ਹੈ?
ਹਾਂ।
ਸਵਰਨ ਸਿੰਘ ਆ ਬਈ।
ਸਵਰਨ ਜੀ, ਅ, ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ?
ਸਾਨੂੰ ਤਾਂ ਸਭ ਤੋਂ ਵਧੀਆ ਲੱਗਿਆ ਜੀ ਆਮ ਪਾਰਟੀ ਦਾ ਕੰਮ।
ਕਿਉਂ, ਕਾਰਨ?
ਕਾਰਨ ਸਾਨੂੰ ਲਾਈਟ ਦੀ ਬੜੀ ਸਮੱਸਿਆ ਸੀ ਮੋਟਰਾਂ ਵਾਲੀ, ਦੋ ਘੰਟੇ ਆ ਜਾਂਦੀ ਸੀ, ਦੋ ਵਗ ਜਾਂਦੀ ਸੀ, ਪਾਣੀ ਖਾਲ 'ਚ ਹੀ ਰਹਿ ਜਾਂਦਾ ਸੀ ਅਤੇ ਜਨਰੇਟਰ ਬੜੇ ਚਲਾਉਣੇ ਪੈਂਦੇ ਸੀ।
ਹੂੰ ਹੂੰ ਅੱਛਾ ਅੱਛਾ ਹੂੰ
ਜਿਹਦੇ ਕੋਲ ਜ਼ਿਆਦਾ ਜ਼ਮੀਨ ਸੀ, ਮੋਟਰਾਂ ਘੱਟ ਸੀ, ਉਹਦਾ ਦਿਨ ਰਾਤ ਟੱਪ ਟੱਪ ਹੋਈ ਜਾਂਦੀ ਸੀ।
ਅੱਛਾ।
ਸਾਡੇ ਜਨਰੇਟਰ ਹੈ ਜਿਹਦੇ ਕੋਲ ਘਰੇ ਖੁੰਝੇ ਲਾ ਕੇ ਪੱਲੀਆਂ ਦੇ ਕੇ ਖੜ੍ਹੇ ਆ।
ਅੱਛਾ, ਨਜ਼ਾਰਾ ਆ ਗਿਆ, ਸੌਖਾ ਪੂਰਾ।
ਬਹੁਤ ਵਧੀਆ, ਪੂਰਾ ਸੌ
ਖੁੱਡੀਆਂ ਦਾ ਕੀ ਮਾਹੌਲ ਹੈ ਇੱਥੇ,
ਖੁੱਡੀਆਂ ਦਾ ਬਹੁਤ ਵਧੀਆ ਮਾਹੌਲ ਹੈ ਜੀ, ਨਰਮ ਬੰਦਾ ਹੈ, ਬਾਕੀ ਵਰਤੇ ਤੋਂ ਪਤਾ ਲੱਗੂ।
ਕਿਵੇਂ? ਹੂੰ ਉਹਨਾਂ ਪਿਤਾ ਬਾਰੇ ਜਾਣਦੇ ਹੋ ਤੁਸੀਂ, ਜਗਦੇਵ ਸਿੰਘ ਖੁੱਡੀਆਂ ਬਾਰੇ?
ਹਾਂ ਹਾਂ
ਹਾਂ ਹਾਂਜੀ ਹਾਂ।
ਹੈ ਜੀ, ਕਿਵੇਂ?
ਜਾਣਦੇ ਕਾਂਗਰਸੀ ਬੰਦਾ ਸੀ, ਮਾਰ ਕੇ ਨਹਿਰ 'ਚ ਸੁੱਟਤਾ, ਹੋਰ ਕੀ।
ਅੱਛਾ, ਉਹ ਹੂੰ ਹੂੰ
ਕਾਰਨ ਉਹਨੇ ਉਹਨੇ ਜਗਮੀਤ ਬਰਾੜ ਹਰਾਤਾ ਸੀ ਨਾ, ਤਕੜਾ ਲੀਡਰ, ਉਦੋਂ ਪਤਾ ਨਹੀਂ ਰਾਸ ਨਹੀਂ ਆਇਆ ਇਹਨਾਂ ਦੇ, ਬਸ ਮੌਤ ਹੋ ਗਈ ਉਹਦੀ।
ਅੱਛਾ, ਤੇ ਜੇ ਕਾਂਗਰਸ ਦੇ ਕੰਮ ਕਹੀਏ ਬਾਈ?
ਹੂੰ।
ਕਾਂਗਰਸ ਦਾ ਸਾਡੀ ਨਿਗਾਹ 'ਚ ਤਾਂ ਆਉਂਦਾ ਨਹੀਂ ਜੀ, ਨਹੀਂ ਆਉਂਦਾ, ਨਹੀਂ ਨਹੀਂ ਪੂਰਾ ਵੀ ਨਹੀਂ।
ਹੈ ਨਹੀਂ ਕੁਛ ਇੱਥੇ ਪਿੰਡ 'ਚ, ਕੋਈ ਹਵਾ ਨਹੀਂ ਉਹਦੀ। ਅੱਛਾ, ਟੱਕਰ ਕਿਹਦੀ ਸਮਝਦੇ ਹੋ?
ਟੱਕਰ ਤਾਂ ਜ਼ਿਆਦਾ ਤਾਂ ਖੁੱਡੀਆਂ ਦੀ ਲੱਗਦਾ ਵਾਰਸਾਂ ਦਾ, ਬਾਕੀ ਹਰਸਿਮਰਤ ਦੀ ਵੋਟ ਤੇ ਖੁੱਡੀਆਂ ਦੀ ਵੋਟ ਹੈ, ਹੋਰ ਕੋਈ ਆਧਾਰ ਕੋਈ ਨਹੀਂ।
ਅੱਛਾ, ਖੁੱਡੀਆਂ। ਅੱਛਾ ਅੱਛਾ, ਕਾਂਗਰਸ ਦਾ ਕੁਛ ਨਹੀਂ ਇੱਥੇ।
ਉਹਨਾਂ ਦਾ।
ਬਾਈ ਜੀ, ਕੀ ਨਾਮ ਹੈ, ਕੀ ਲੱਗਦਾ ਫਿਰ ਇਸ ਵਾਰ
ਵਧੀਆ ਮਾਹੌਲ ਲੱਗਦਾ ਜੀ ਆਮ ਪਾਰਟੀ ਦਾ।
ਕਿਹਦਾ ਹੈ?
ਆਮ ਪਾਰਟੀ ਦਾ ਵਧੀਆ ਮਾਹੌਲ ਹੈ, ਵਧੀਆ ਸਾਡੇ ਕੰਮ ਹੁੰਦੇ ਆ।
ਅੱਛਾ।
ਕੋਈ ਸਾਨੂੰ ਲਾਈਟ ਲੂਟ ਦਾ ਕੋਈ ਚੱਕਰ ਨਹੀਂ ਆ ਰਿਹਾ।
ਹੂੰ
ਅੱਗੇ ਅਸੀਂ ਜਨਰੇਟਰ ਹੀ ਪਾਈ ਤੁਰੇ ਫਿਰਦੇ ਟਰੈਕਟਰਾਂ ਮਗਰ, ਤੇਲ ਬਚਾਉਂਦੇ ਫਿਰਦੇ।
ਹੂੰ ਅੱਛਾ ਅੱਛਾ
ਹੁਣ ਐਤਕੀ ਸਾਡੇ ਜਨਰੇਟਰ ਬਾਈ ਵਾਲੀ ਗੱਲ ਖੂੰਜੇ ਲਾਏ ਪਏ ਆ ਪੱਲੀਆਂ ਦੇ ਕੇ।
ਅੱਛਾ।
ਸਾਨੂੰ ਲੋੜ ਹੀ ਫਿਰ ਮੋਟਰ ਸਾਨੂੰ ਬੰਦ ਕਰਕੇ ਆਉਣੀ ਪੈਂਦੀ ਆ। ਅੱਗੇ ਰਾਤਾਂ ਨੂੰ ਮੱਛਰ ਤੋਂ ਪਿੰਡੇ ਖਵਾਈ ਜਾਂਦੇ।
ਅਕਾਲੀ ਦਲ ਦਾ ਕੰਮ
ਅਕਾਲੀ ਦਲ ਦਾ ਵੀ ਠੀਕ ਹੈ ਜੀ।
ਤੇ ਕਾਂਗਰਸ?
ਕਾਂਗਰਸ ਤਾਂ ਖਤਮ ਆ, ਕਾਂਗਰਸ ਸਾਡੇ ਜਿੰਨੇ ਗਾਜ ਤਾਂ ਕੰਮ ਹੀ ਨਹੀਂ ਕੀਤਾ ਕੋਈ।
ਅੱਛਾ ਅੱਛਾ, ਪਿੰਡ 'ਚ ਕੋਈ ਮਾਹੌਲ ਨਹੀਂ ਉਹਦਾ।
ਨਾ ਜੀ। ਨਾ, ਉਹਦਾ ਕੋਈ ਮਾਹੌਲ ਨਹੀਂ।
ਭਾਜਪਾ?
ਭਾਜਪਾ ਦਾ ਵੀ ਕੋਈ ਨਾ।
ਕੁਛ ਨਹੀਂ। ਅੱਛਾ, ਜੇ ਆਪਾਂ ਤੁਸੀਂ ਕਿਹਾ ਵੀ ਆਮ ਆਦਮੀ ਪਾਰਟੀ ਦਾ ਮਾਹੌਲ ਹੈ, ਖੁੱਡੀਆਂ ਨੂੰ ਮਿਲੇ ਹੋ?
ਹਾਂਜੀ। ਨਾ, ਖੁੱਡੀਆਂ ਉੱਤੇ ਆਏ ਸੀ ਜੀ, ਉਹਦੇ ਹੈ ਨਹੀਂ ਸੀ, ਮੈਂ ਮਿਲਿਆ ਨਹੀਂ।
ਕਿਵੇਂ ਦਾ ਲੱਗਦਾ ਬੰਦਾ?
ਬੰਦਾ ਠੀਕ ਹੈ ਜੀ, ਨਰਮ ਨਰਮਾ ਠੀਕ ਆ।
ਹੂੰ ਲੱਗਦਾ ਵੀ ਆਵਾਜ਼ ਜਿਹੜੀ ਆਪਣੇ ਬਠਿੰਡੇ ਹਲਕੇ ਦੀ ਪਾਰਲੀਮੈਂਟ 'ਚ ਠਾ ਲੈਣਗੇ?
ਖਾ ਲੈਣਗੇ, ਹਾਂ।
ਹੈਂ, ਪੂਰਾ ਮਾਹੌਲ ਹੈ ਇੱਥੇ ਪਿੰਡ 'ਚ?
ਹਾਂਜੀ ਹਾਂ, ਪੂਰਾ ਮਾਹੌਲ ਹੈ ਜੀ ਸਾਡੇ ਪਿੰਡ 'ਚ ਤਾਂ।
ਅੱਛਾ, ਤੇ ਫਿਰ ਹਵਾ ਕਿਹਦੀ ਹੈ ਪਿੰਡ 'ਚ?
ਹਾਂਜੀ। ਪਿੰਡ 'ਚ ਇਹਨਾਂ ਦੀ ਹਵਾ ਹੀ ਹੈ ਜੀ, ਅਕਾਲੀਆਂ ਦੀ ਤੇ ਇਹਨਾਂ ਦੀ ਆਮ ਪਾਰਟੀ ਦੀ, ਦੋਨਾਂ ਹੀ ਟੱਕਰ ਹੈ ਸਾਡੇ ਤਾਂ ਜੀ।
ਆਪ ਵਾਲਿਆਂ ਦੀ। ਅੱਛਾ, ਦੋਨਾਂ ਹੀ ਟੱਕਰ ਹੈ। ਅੱਛਾ, ਕਾਂਗਰਸ ਨਹੀਂ ਨੰਬਰ 'ਚ ਹੈਗੀ, ਭਾਜਪਾ?
ਨਾ ਕਾਂਗਰਸ ਨਹੀਂ, ਕਾਂ ਨਾ ਭਾਜਪਾ ਵੀ ਨਹੀਂ,
ਲੱਖਾ ਸਿਧਾਣਾ ਵੀ ਹੈ।
ਨਾ ਕੋਈ ਦੋਨੇ ਪਾਰਟੀਆਂ ਆਪਣਾ, ਤੀਜੀ ਪਾਰਟੀ ਨਹੀਂ ਸਾਡੇ ਕੋਲ। ਨਾ ਨਾ ਜੀ।
ਅੱਛਾ, ਤੀਜਾ ਬੰਦਾ ਹੀ ਨਹੀਂ ਕੋਈ। ਤਾਂ ਤੁਸੀਂ ਵੀ ਸੁਣਿਆ, ਪਿੰਡ ਕਰਮਗੜ੍ਹ ਔਤਾਂਵਾਲੀ ਬੈਠੇ ਆ ਤੇ ਸੱਥ ਦੇ ਵਿੱਚ ਜਿਹੜੀ ਚਰਚਾ ਉਹ ਤੁਹਾਡੇ ਸਾਹਮਣੇ ਰੱਖੀ ਆ। ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਆ ਇੱਕ ਨਵੀਂ ਸੱਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।